ਇਹ ਬਾਈ ਫੁੱਟ ਚੌੜਾ ਤੇ ਬਵੰਜਾ ਫੁੱਟ ਲੰਮਾ।
ਬਾਈ ਫੁੱਟ ਚੌੜਾ ਤੇ ਬਵੰਜਾ ਫੁੱਟ ਇਹ ਲੰਮਾ ਹੈ।
ਤੇ ਇਹ ਲੋਹੇ ਸਮੇਤ ਇੱਕ ਲੱਖ ਪੰਤਾਲੀ ਹਜ਼ਾਰ ਦਾ ਕੰਮ ਆ, ਬਬਲ ਸ਼ੀਟ ਵਿੱਚ ਪਾ ਕੇ।
ਪਹਿਲਾਂ ਜਿਵੇਂ ਆਪਾਂ ਬਾਂਸ ਪਾਇਆ, ਇਹਦੇ ਉੱਤੇ ਡਾਇਮੰਡ ਕੱਟ ਜਾਲੀ ਜੀ ਪਾ ਰੱਖੀ ਹੈ, ਫਿਰ ਕਾਗਜ਼ ਪਾਇਆ ਹਨਾ, ਚਾਦਰ ਕੀ ਕਾਗਜ਼ ਹੈ ਕਿ ਕੀ ਚੀਜ਼ ਹੈ ਇਹ?
ਹਾਂ ਹਾਂ ਇਹ ਹਰਾ ਨੈਟ ਹੁੰਦਾ, ਜਾਲੀ ਆ।
ਨੈਟ ਜਾਲੀ ਹੈ ਇਹ। ਇਸ ਤੋਂ ਉੱਤੇ ਆਪਾਂ ਫਿਰ ਕੀ ਪਾਇਆ ਬਾਈ?
ਇਸ ਤੋਂ ਉੱਪਰ ਕਾਗਜ਼ ਪਾ ਕੇ ਮਿੱਟੀ ਪਾਈ ਵੇ, ਕਾਨਾ ਪਾਇਆ ਹੋਇਆ।
ਹੂੰ
ਕਾਨੇ ਦੇ ਉੱਪਰ ਹੁਣ ਬਬਲ ਸ਼ੀਟ ਪੈਂਦੀ ਆ।
ਹੂੰ
ਹੁਣ ਜਿਹੜੇ ਆਪਣੇ ਹੁਣ ਸ਼ੈੱਡ ਚੱਲੀ ਉਹਨਾਂ 'ਚ ਬਬਲ ਸ਼ੀਟ ਪਾ ਕੇ ਉਹਦੇ ਉੱਪਰ ਕਾਗਜ਼ ਪਾ ਕੇ ਮਿੱਟੀ ਪਾ ਕੇ ਪੱਕਾ ਹੋ ਜਾਂਦਾ ਸ਼ੈੱਡ।
ਉਹ ਜੀ ਆਪਾਂ ਪੁਰਾਣੇ ਟਾਈਮਾਂ ਦੇ ਵਿੱਚ ਬਹੁਤ ਸਾਰੇ ਕਿਲ੍ਹੇ ਵੇਖੇ ਹੋਣੇ। ਅੱਜ ਆਪਾਂ ਤੁਹਾਨੂੰ ਇੱਕ ਇਹੋ ਜਿਹਾ ਕਿਲ੍ਹਾ ਦਿਖਾਉਣੇ ਆ ਜਿਹੜਾ ਬਾਹਰੋਂ ਆਪਾਂ ਨੂੰ ਐਂ ਲੱਗਦਾ ਵੀ ਕਿਲ੍ਹਾ ਹੁੰਦਾ, ਪਰ ਅਸਲ ਦੇ ਵਿੱਚ ਇੱਕ ਇਹ DAIRY FARM ਹੈ ਤੇ ਇਹ ਬਹੁਤ ਹੀ ਸੋਹਣਾ DAIRY FARM ਹੈ ਜਿਹੜਾ ਤਿਆਰ ਕੀਤਾ ਬਾਈ ਹੋਰਾਂ ਨੇ। ਇਸ ਟਾਈਮ ਆਪਾਂ ਖੜੇ ਹਾਂ ਜੀ ਪਿੰਡ ਦੁਲਚੀਪੁਰ ਦੇ ਵਿੱਚ, ਜ਼ਿਲ੍ਹਾ ਤਰਨਤਾਰਨ ਤੇ ਤਹਿਸੀਲ ਖਡੂਰ ਸਾਹਿਬ ਹੈਗੀ ਹੈ ਜੀ। ਤੇ ਬਾਕੀ ਆਪਾਂ ਬਾਈ ਹੋਰਾਂ ਨਾਲ ਕਰਦੇ ਹਾਂ ਗੱਲਬਾਤ। ਆਪਾਂ ਇਹ ਸ਼ੈੱਡ ਦੀ ਗੱਲ ਹੀ ਕਰਨੀ ਅੱਜ, ਡਿਟੇਲ ਲਵਾਂਗੇ ਇਹਨਾਂ ਤੋਂ ਸਾਰੀ ਵੀ ਖਰਚਾ ਕਿੰਨਾ ਕੁ ਆ ਗਿਆ ਇਸ ਤੇ, ਤੇ ਕਿਵੇਂ ਇਹ ਬਣਾਇਆ। ਤੇ ਇਹ ਮਿਸਤਰੀ ਸਾਹਿਬ ਵੀ ਆਪਣੇ ਪਹੁੰਚੇ ਹੋਏ ਆ ਇੱਥੇ ਜਿਨ੍ਹਾਂ ਨੇ ਇਹ ਸ਼ੈੱਡ ਤਿਆਰ ਕੀਤਾ, ਆਪਾਂ ਇਹਨਾਂ ਤੋਂ ਹੀ ਜਾਣਕਾਰੀ ਲੈਂਦੇ ਹਾਂ। ਬਾਈ ਜੀ ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਦੋਨੇ ਵੀਰਾਂ ਨੂੰ।
ਸਤਿ ਸ੍ਰੀ ਅਕਾਲ ਬਾਈ।
ਤੇ ਇਸ ਟਾਈਮ ਆਪਾਂ ਦੁਲਚੀਪੁਰ ਪਿੰਡ ਦੇ ਵਿੱਚ ਖੜੇ ਹਾਂ ਹਨਾ।
ਹਾਂਜੀ ਬਾਈ, ਦੁਲਚੀਪੁਰ ਪਿੰਡ ਹੈ।
ਤੇ ਬਾਈ ਜੀ ਇਹ ਸ਼ੈੱਡ ਆਪਾਂ ਦਿਖਾਉਂਦੇ ਸੀ ਬਾਹਰੋਂ ਤਾਂ ਬਹੁਤ ਹੀ ਸੋਹਣਾ ਤੇ ਅੰਦਰੋਂ ਵੀ ਤੁਸੀਂ ਬਹੁਤ ਸੋਹਣਾ ਕੰਮ ਕੀਤਾ ਹਨਾ, ਇਧਰੋਂ ਬਾਂਸ ਦੀ ਛੱਤ ਵਾਲਾ।
ਹਾਂਜੀ ਹਾਂਜੀ ਹਾਂਜੀ।
ਤੇ ਪਹਿਲਾ ਪਰਪਸ ਸਾਨੂੰ ਇਹ ਦੱਸੋ ਜੀ, ਇਹ ਛੱਤ ਫਿਰ ਬਾਂਸ ਦੀ ਪਾਉਣ ਦਾ ਹੀ ਕੀ ਕਾਰਨ ਹੈ? ਕਿਉਂਕਿ ਬਹੁਤ ਸਾਰੇ ਵੀਰ ਕਹਿੰਦੇ ਵੀ ਆਪਾਂ ਲੈਂਟਰ ਪਾ ਲੈਂਦੇ ਇਦੂ ਤਾਂ ਹਨਾ।
ਛੱਤ ਬਾਂਸ ਦੀ ਠੰਡੀ ਰਹਿੰਦੀ ਹੈ ਗਰਮੀ ਤੇ ਸਿਆਲ 'ਚ ਰਹਿੰਦੀ ਹੈ ਨਿੱਘੀ, ਇਹ ਇੱਕ ਪਰਪਸ ਆ, ਠੀਕ ਆ।
ਹੂੰ ਠੀਕ ਹੈ।
ਤੇ ਬਾਕੀ ਬਈ ਹੁਣ ਥੋੜਾ ਜਿਹਾ ਇਹਦੇ 'ਚ ਕੰਮ ਅਪ ਹੋਈ ਜਾਂਦਾ ਰਹਿੰਦਾ, ਜਿਵੇਂ ਇਹ ਚੀਜ਼ਾਂ ਦੱਸਾਂਗੇ ਤੁਹਾਨੂੰ ਕੀ ਕੀ ਪੈਂਦੀਆਂ ਨਾ।
ਹੂੰ
ਡਿਜ਼ਾਈਨ ਤੁਸੀਂ ਦੇਖੇ ਨੇ, ਸਣੇ ਲੋਹਾ ਪਾ ਕੇ ਤਾਂ ਆਪਣਾ ਡਿਜ਼ਾਈਨ ਪੈ ਜਾਂਦਾ, ਜਿਵੇਂ ਡਬਲ ਡਾਇਮੰਡ ਕੱਟ ਪਿਆ ਹੋਇਆ, ਇਹਦੇ ਉੱਪਰ ਕਾਨਾ ਪਿਆ ਤੇ ਛੱਡੇ ਤੇ ਮਿੱਟੀ ਪਾ ਕੇ ਪੱਕਾ ਵੀ ਕੀਤਾ ਹੋਇਆ।
ਹੂੰ ਠੀਕ ਹੈ। ਨਹੀਂ ਪਹਿਲਾਂ ਜਿਵੇਂ ਆਪਾਂ ਬਾਂਸ ਪਾਇਆ, ਇਹਦੇ ਉੱਤੇ ਡਾਇਮੰਡ ਕੱਟ ਜਾਲੀ ਜੀ ਪਾ ਰੱਖੀ ਹੈ, ਫਿਰ ਕਾਗਜ਼ ਪਾਇਆ ਹਨਾ, ਚਾਦਰ ਕੀ ਕਾਗਜ਼ ਹੈ ਕਿ ਕੀ ਚੀਜ਼ ਹੈ ਇਹ?
ਹਾਂ ਹਾਂ ਇਹ ਹਰਾ ਨੈਟ ਹੁੰਦਾ, ਜਾਲੀ ਆ।
ਨੈਟ ਜਾਲੀ ਹੈ ਇਹ। ਇਸ ਤੋਂ ਉੱਤੇ ਆਪਾਂ ਫਿਰ ਕੀ ਪਾਇਆ ਬਾਈ?
ਇਸ ਤੋਂ ਉੱਪਰ ਕਾਗਜ਼ ਪਾ ਕੇ ਮਿੱਟੀ ਪਾਈ ਵੇ, ਕਾਨਾ ਪਾਇਆ ਹੋਇਆ।
ਹੂੰ
ਕਾਨੇ ਦੇ ਉੱਪਰ ਹੁਣ ਬਬਲ ਸ਼ੀਟ ਪੈਂਦੀ ਆ।
ਹੂੰ
ਹੁਣ ਜਿਹੜੇ ਆਪਣੇ ਹੁਣ ਸ਼ੈੱਡ ਚੱਲੀ ਉਹਨਾਂ 'ਚ ਬਬਲ ਸ਼ੀਟ ਪਾ ਕੇ ਉਹਦੇ ਉੱਪਰ ਕਾਗਜ਼ ਪਾ ਕੇ ਮਿੱਟੀ ਪਾ ਕੇ ਪੱਕਾ ਹੋ ਜਾਂਦਾ ਸ਼ੈੱਡ।
ਠੀਕ ਹੈ।
ਇੰਨਾ ਪ੍ਰੋਸੈਸ ਆ।
ਤੇ ਬਾਈ ਇਹਦਾ ਜੇ ਆਪਾਂ ਏਰੀਏ ਦੀ ਗੱਲ ਕਰੀਏ ਸ਼ੈੱਡ ਦੀ, ਕਿੰਨਾ ਲੰਮਾ ਕਿੰਨਾ ਚੌੜਾ ਸ਼ੈੱਡ ਹੈ?
ਇਹ ਬਾਈ ਫੁੱਟ ਚੌੜਾ ਤੇ ਬਵੰਜਾ ਫੁੱਟ ਲੰਮਾ।
ਬਾਈ ਫੁੱਟ ਚੌੜਾ ਤੇ ਬਵੰਜਾ ਫੁੱਟ ਇਹ ਲੰਮਾ ਹੈ।
ਤੇ ਇਹ ਲੋਹੇ ਸਮੇਤ ਇੱਕ ਲੱਖ ਪੰਤਾਲੀ ਹਜ਼ਾਰ ਦਾ ਕੰਮ ਆ, ਬਬਲ ਸ਼ੀਟ ਵਿੱਚ ਪਾ ਕੇ।
ਕੱਲੀ ਛੱਤ ਦਾ ਕਿ ਕੱਲੀ ਛੱਤ?
ਕੱਲੀ ਛੱਤ ਦਾ
ਛੱਤ ਬਾਈ ਕਹਿੰਦਾ ਇੱਕ ਲੱਖ ਪੰਤਾਲੀ ਹਜ਼ਾਰ ਚ ਪਈ ਹੈ ਬਬਲ ਸ਼ੀਟ ਵਿੱਚ ਹੀ ਪਾ ਕੇ।
ਵਿੱਚੇ ਪਾ ਕੇ।
ਨਹੀਂ ਇਹਦੇ ਵਿੱਚ ਸਾਰਾ ਖਰਚਾ ਤੁਹਾਡਾ ਹੀ ਹੈ, ਲੋਹੇ ਦਾ ਵੀ ਤੇ ਲੇਬਰ ਦਾ ਵੀ? ਹੂੰ
ਲੋਹਾ ਰੰਗ ਉੱਪਰ ਜਿਹੜਾ ਬਾਂਸ ਪਾੜਿਆ ਆਪਾਂ ਦੇਖੀ ਇਹਨੇ ਡਿਜ਼ਾਈਨ, ਬਬਲ ਸ਼ੀਟ ਸਮੇਤ ਮਿੱਟੀ ਤੇ ਮਿੱਟੀ ਤੇ ਮਸਾਲਾ ਮਾਲਕ ਦਾ ਹੁੰਦਾ ਬਾਈ।
ਹੂੰ ਅੱਛਾ, ਮਿੱਟੀ ਤੇ ਮਸਾਲਾ ਹੁੰਦਾ ਮਾਲਕ ਦਾ।
ਹਾਂ ਬਾਈ।
ਤੇ ਬਾਈ ਇਹਦਾ ਫਾਇਦਾ ਕੀ ਹੋ ਜਾਂਦਾ ਫਿਰ? ਇਹਦੇ ਸਿਉਂਕ ਸਿਆਂਕ ਨਹੀਂ ਪੈਂਦੀ ਵੀ ਇਹਦੀ ਲਾਈਫ ਓਨੀ ਚੱਲ ਜਾਂਦੀ ਜਿੰਨੇ ਦੂਜੇ ਸ਼ੈੱਡ ਚੱਲਦੇ ਆ?
ਹਾਂ ਬਾਈ, ਕੁਛ ਨਹੀਂ ਹੁੰਦਾ ਗਾ। ਸਿਉਂਕ ਬਾਈ ਥੋੜਾ ਜਿਹਾ ਜਿਵੇਂ ਹੁਣ ਮੀਂਹ ਵਾਲਾ ਪੈਂਦੇ ਕਲੋਰੋਸੈਪਰਾ ਮਾਰੀ ਰੱਖੇ, ਕਲੋਰੋਸੈਪਰਾ ਵਾਂਸ ਨੂੰ ਮਾਰੀ ਰੱਖੇ, ਕਿਉਂਕਿ ਸਲਾਬ ਕਾਰਨ ਹੁੰਦਾ ਮਾੜਾ ਜਿਹਾ ਹੁੰਦਾ, ਇਹਨੂੰ ਵਾਂਸ ਨੂੰ ਕੁਛ ਨਹੀਂ ਗਾ।
ਹੂੰ ਹੂੰ ਤੇ ਜੇ ਆਪਾਂ ਹਜ਼ਾਰ ਫੁੱਟ ਦੇ ਸਕੁਅਰ ਫੁੱਟ ਦਾ ਅੰਦਾਜ਼ਾ ਲਾਈਏ, ਆਪਣਾ ਖਰਚਾ ਕਿੰਨਾ ਕੁ ਆਜੂ ਸ਼ੈੱਡ ਕਿਸੇ ਨੇ ਬਣਵਾਉਣਾ ਹੋਵੇ ਤਾਂ ਇਹੋ ਜਿਹਾ?
ਇਹ ਵੀ ਲਗਭਗ ਦੋ ਤਿੰਨ ਸੌ ਸਕੁਅਰ ਫੁੱਟ ਤੇ ਹਜ਼ਾਰ ਕੁ ਫੁੱਟ ਦਾ ਏਰੀਆ ਜੇ ਆਪਾਂ ਕਵਰ ਕਰਦੇ, ਲੱਖ ਰੁਪਏ 'ਚ ਕਵਰ ਹੋ ਜਾਂਦਾ ਬਾਈ।
ਅੱਛਾ, ਇਹੋ ਜਿਹਾ ਸ਼ੈੱਡ ਜੇ ਆਪਾਂ ਹਜ਼ਾਰ ਸਕੁਅਰ ਫੁੱਟ ਦਾ ਬਣਾਉਣਾ ਹੋਵੇ ਤਾਂ ਲੱਖ ਕੁ ਰੁਪਈਏ ਲੱਗਦਾ।
ਇੱਕ ਲੱਖ ਤੋਂ ਦਸ ਹਜ਼ਾਰ ਉੱਤੇ ਹੋ ਜਾਂਦਾ ਬਾਈ, ਇੱਕ ਲੱਖ ਦਸ ਲੱਖ ਦੇ।
ਸਣੇ ਲੋਹਾ ਸਾਰਾ ਸਮਾਨ ਤੁਹਾਡਾ ਹੀ ਹੋਊਗਾ ਹਨਾ?
ਹਾਂ ਹਾਂ ਬਾਈ, ਹਾਂ ਹਾਂ,
ਤੇ ਇਹ ਸ਼ੈੱਡ ਦੇ ਵਿੱਚ ਹੁਣ ਆਪਾਂ ਪਸ਼ੂਆਂ ਦੀ ਕੰਡੀਸ਼ਨ ਦੇਖ ਸਕਦੇ ਹਾਂ, ਜਿਵੇਂ ਤੁਸੀਂ ਕਹਿੰਦੇ ਠੰਡਾ ਰਹਿੰਦਾ ਹਨਾ, ਹੁਣ ਆਪਣੇ ਪੱਖਾ ਵੀ ਬੰਦ ਹੈ ਤੇ ਆਪਾਂ ਆਪ ਵੀ ਖੜੇ ਆ, ਇਹਦੇ ਬਾਈ ਫਰਕ ਰਹਿੰਦਾ। ਬਾਈ ਜੀ ਹੋਰਾਂ ਨਾਲ ਗੱਲਬਾਤ ਕਰਦੇ ਹਾਂ ਆਪਾਂ, ਮੈਕ ਦੇ ਦਿਓ ਇਹਨਾਂ ਨੂੰ।
ਫਰਕ ਰਹਿੰਦਾ ਬਾਈ ਯਾਰ। ਹਾਂ।
ਹਾਂਜੀ ਬਾਈ ਜੀ, ਫਰਕ ਤਾਂ ਇਹਦਾ ਬਹੁਤ ਆ। ਜਿੱਦਾਂ ਪੱਖੇ ਵੀ ਨਹੀਂ ਲਾਉਣ ਦੀ ਲੋੜ, ਆਪ ਵੀ ਇਦਾਂ ਖਲੋਈਦਾ ਵਾ, ਕੋਈ ਚੱਕਰ ਨਹੀਂ ਹੈਗਾ, ਆਪਣਾ ਬਿਲਕੁਲ ਠੰਡਾ ਰਹਿੰਦਾ।
ਹਾਂਜੀ। ਹੂੰ। ਤੇ ਬਾਈ ਇਹ ਤੁਹਾਡੇ ਦਿਮਾਗ 'ਚ ਆਈਡੀਆ ਕਿਵੇਂ ਆਇਆ ਸੀ ਵੀ ਆਪਾਂ ਇਹੀ ਛੱਤ ਤਿਆਰ ਕਰੀਏ, ਕਿਉਂਕਿ ਇਹ ਰਿਸਕ ਨਹੀਂ ਲੱਗਿਆ ਤੁਹਾਨੂੰ ਵੀ ਆਪਾਂ ਕੰਮ ਵੀ ਵੱਡਾ ਸਾਰਾ ਕਰੀ ਜਾਂਦੇ ਤੇ ਕਰੀ ਵੀ ਉੱਤੇ ਬਾਂਸ ਵਾਲਾ ਜਾਂਦੇ ਆ?
ਨਹੀਂ ਬਾਈ, ਰਿਸਕ ਵਾਲਾ ਇਦਾਂ ਆਪਣੇ ਪਹਿਲਾਂ ਨਾ ਲੈਂਟਰ ਪਿਆ ਹੋਇਆ ਵਾ ਅੰਦਰ, ਉਹਦੇ 'ਚ ਮੱਝਾਂ ਨੂੰ ਜਿੱਦਾਂ ਬੁਖਾਰ ਹੋ ਜਾਂਦਾ ਵਾ, ਗਰਮੀ ਬਹੁਤ ਹੀ, ਤਪਸ ਬਹੁਤ ਰਹਿੰਦੀ ਸੀ ਅੰਦਰ, ਤੇ ਉਹਦਾ ਕਰਕੇ ਫਿਰ ਬਾਈ ਦੀ ਆਪਾਂ ਵੀਡੀਓ ਵੇਖੀਆਂ ਸੀ ਇੰਸਟਾਗ੍ਰਾਮ ਤੇ, ਫਿਰ ਬਾਈ ਨਾਲ ਕੰਟੈਕਟ ਹੋਇਆ, ਇਹਨਾਂ ਨਾਲ ਗੱਲ ਕੀਤੀ, ਇਹ ਕਹਿੰਦੇ ਵੀ ਆਪਣਾ ਗਰਮੀ 'ਚ ਠੰਡਾ ਰਹੂਗਾ ਤੇ ਸਿਆਲ 'ਚ ਨਿੱਘਾ ਰਹਿੰਦਾ ਹੈ।
ਅੱਛਾ। ਹੂੰ, ਠੀਕ ਹੈ, ਠੀਕ ਹੈ ਜੀ। ਹੂੰ, ਠੀਕ ਹੈ। ਹੂੰ।
ਤੇ ਚਲੋ
ਤੇ ਬਾਈ ਇਹ ਜਿਹੜੀ ਗੱਲ ਕਹੀ ਸੀ ਫਿਰ ਉਵੇਂ ਹੀ ਹੈ ਕਿ ਵੀ ਉਹ ਗੱਲ ਹੀ ਸੀਗੀ?
ਨਹੀਂ ਬਾਈ, ਉਹ ਗੱਲ ਸਹੀ ਹੈ ਬਾਈ ਦੀ, ਜਿਹੜੀ ਗੱਲ ਹੈਗੀ ਆ। ਹੁਣ ਇਹਨਾਂ ਨੂੰ ਮੇਰੇ ਹਿਸਾਬ ਨਾਲ ਡੇਢ ਦੋ ਮਹੀਨੇ ਹੋ ਗਏ ਆ ਸ਼ੈੱਡ ਪਏ ਨੂੰ, ਵੀ ਕੋਈ ਪੱਖਾ ਵੀ ਨਹੀਂ ਆਪਾਂ ਹਾਲੇ ਲਾਇਆ, ਵੀ ਵਧੀਆ ਡੰਗਰ ਪੂਰੇ ਐ ਸੌਖੇ ਆ।
ਹੂੰ ਹੂੰ। ਠੀਕ ਹੈ ਜੀ।
ਹਾਂਜੀ ਬਾਈ ਜੀ।
ਤੇ ਬਾਈ ਇਹ ਜੇ ਸਾਰੇ ਸ਼ੈੱਡ ਦੀ ਗੱਲ ਕਰੀਏ ਆਪਾਂ, ਤੁਸੀਂ ਵਿੱਚ ਵੀ ਕੰਮ ਬਹੁਤ ਸੋਹਣਾ ਕਰਿਆ ਹਨਾ, ਬਾਹਰ ਵੀ ਡਿਜ਼ਾਈਨ ਬਣਾਇਆ ਹੋਇਆ, ਚਾਰ ਦੀਵਾਰੀ ਕਰਕੇ ਕਿੰਨਾ ਖਰਚਾ ਆ ਗਿਆ ਤੇ ਕਿੰਨੇ ਪਸ਼ੂ ਆਪਣੇ ਸ਼ੈੱਡ ਦੇ ਵਿੱਚ ਖੜ ਜਾਂਦੇ ਆ?
ਚਾਰ ਦੀਵਾਰੀ ਕਰਕੇ ਇਹਦੇ ਤੇ ਆਪਣਾ ਅੱਠ ਲੱਖ ਰੁਪਈਆ ਲੱਗ ਗਿਆ ਵਾ। ਉਹ ਵੀ ਆਪਾਂ ਚਲੋ ਸ਼ੌਂਕ ਨਾਲ ਥੋੜਾ ਤਿਆਰ ਕਰਾਇਆ ਵਾ, ਬਾਕੀ ਹਾਲੇ ਕੁਝ ਇਹਦੇ ਬਾਹਰ ਕਰਾਉਣਾ, ਰਗੜਾਈ ਇੱਟਾਂ ਦੀ ਕਰਾਉਣੀ ਆ, ਸਾਰਾ ਹਾਲੇ ਪੂਰਾ ਨਹੀਂ ਹੋਇਆ।
ਹੂੰ ਹੂੰ। ਠੀਕ ਹੈ,
ਜਿਹੜਾ ਰੰਗ ਪੇਂਟ ਰਗੜਾਈ ਉਹ ਸਾਰਾ ਕੋਈ ਰਹਿੰਦੀ ਆ, ਵੀ ਮਿਸਤਰੀ ਹਾਲੇ ਕੰਮ ਚੱਲਦਾ ਪਿਆ ਸੀ, ਆਪਣਾ ਵੀ ਸਮਾਂ ਨਹੀਂ ਲੱਗਾ ਹੋਇਆ।
ਠੀਕ ਹੈ, ਵੀ ਹਜੇ ਇਹਦਾ ਕੰਮ ਬਾਕੀ ਪਿਆ ਹਜੇ ਕਰਨ ਵਾਲਾ।
ਹਾਂਜੀ ਹਾਂ, ਬਾਕੀ ਹਾਲੇ ਪੂਰਾ ਜਿਹੜਾ ਬਾਹਰ ਰੰਗ ਰੂੰਗ ਹੋਣਾ ਵਾ, ਸਾਰਾ ਕੁਝ ਹੋਣਾ ਵਾ, ਹਵੇਲੀ ਵੱਲ ਵਾਲੀ ਆ, ਮਿਸਤਰੀ ਲੱਗੇ ਹੋਏ ਆ। ਤੇ ਇੱਧਰ ਆਪਾਂ ਇਹ ਬਹਿਣ ਖਲੋਣ ਲਈ ਜਿੱਦਾਂ ਆਪਣੇ ਦੂਰ ਤੋਂ ਵੀ ਆਉਂਦੇ ਆ ਵਪਾਰੀ, ਆਪਣਾ ਵਪਾਰ ਦਾ ਕੰਮ ਆ, ਇੱਥੇ ਬਹਿਣ ਖਲੋਣ ਲਈ ਸਾਰਿਆਂ ਦਾ ਪਰਲੇ ਬੰਨੇ ਡਰੈਗ ਰੂਮ ਆ, ਫਿਰ ਇੱਧਰ ਲੱਗ ਗਏ ਸੀ।
ਠੀਕ ਹੈ ਜੀ।
ਹੁਣ ਇਹ ਹਵੇਲੀ ਆਪਾਂ ਵਲ ਕੇ ਪੂਰਾ ਐ ਕਰਾਂ ਤਿਆਰ ਜਦੋਂ ਹੋਊਗਾ, ਇੱਕ ਫੇਰ ਆਪਾਂ ਵੀਡੀਓ ਇਹਦੀ ਪਾਵਾਂਗੇ ਵੀ ਸ਼ੌਂਕ।
ਅੱਛਾ, ਵੀ ਬਾਈ ਨੇ ਆਪਾਂ ਨੂੰ ਦੱਸਿਆ ਵੀ ਆਪਣਾ ਵਪਾਰ ਦਾ ਵੀ ਕੰਮ ਹੈ, ਜਿਵੇਂ ਆ ਮੱਝਾਂ ਖੜੀਆਂ ਹਨਾ ਬਾਈ ਕੋਲੇ।
ਹਾਂ,
ਤੇ ਬਾਈ ਇਹ ਕਿਹੜੀ ਨਸਲ ਦੀਆਂ ਮੱਝਾਂ ਹੁੰਦੀਆਂ ਫਿਰ?
ਇਹ ਮੋਹਰਾ ਨਸਲ ਆਪਣੀ ਸਾਰੀ ਹਰਿਆਣੇ ਤੋਂ ਆਉਂਦੀਆਂ ਵਾ, ਹਿਸਾਰ ਤੋਂ ਵੀ ਆ ਗਈਆਂ, ਇੱਥੋਂ ਮੱਝ ਆਪਾਂ ਲੈਣੇ ਨਹੀਂ ਹੈਗੇ।
ਠੀਕ ਹੈ ਜੀ।
ਬਾਕੀ ਗਰੰਟੀ ਵਾਲੀਆਂ, ਰੇਟ ਦਾ ਵੀ ਦੂਜਿਆਂ ਨਾਲੋਂ ਫਰਕ ਹੋਊਗਾ, ਮੱਝ ਨਸਲ ਹੋਊਗੀ, ਜੋ ਕੋਈ ਦੱਸਿਆ ਜਾਊਗਾ ਉਹੀ ਹੋਊਗਾ।
ਹੂੰ। ਠੀਕ ਹੈ ਜੀ। ਤੇ ਬਾਈ ਇਹ ਕਿੱਥੋਂ ਦੇ ਬੰਦੇ ਤੁਹਾਡੇ ਕੋਲੇ ਪਹੁੰਚ ਸਕਦੇ ਕਿ ਕਿਸੇ ਮਰਜ਼ੀ ਸਟੇਟ ਦੇ ਹੋਣ?
ਸਾਡੇ ਸਾਰੇ ਪੰਜਾਬ ਚੋਂ ਵੀ ਆਉਂਦੇ ਆ, ਬਹੁਤ ਦੂਰ ਦੂਰ ਤੋਂ ਆਉਂਦੇ ਆ, ਹਿਮਾਚਲ ਤੱਕ ਵੀ ਆਪਾਂ ਮੱਝਾਂ ਆਨਲਾਈਨ ਵੀ ਘੱਲ ਦਈਦੀਆਂ ਵਾ।
ਹੂੰ। ਠੀਕ ਹੈ ਜੀ।
ਹਾਂ,
ਤੇ ਜਿਵੇਂ ਤੁਸੀਂ ਇੱਧਰ ਦਿਖਾਇਆ ਸੀ ਆਪਾਂ ਨੂੰ ਹਨਾ ਵੀ ਆਹ ਤੁਸੀਂ ਰਹਿਣ ਦਾ ਵੀ ਪ੍ਰਬੰਧ ਕਰੀ ਬੈਠੇ ਹੋ ਜੇ ਕੋਈ ਬੰਦਾ ਦੂਰੋਂ ਆਉਂਦਾ।
ਰਹਿਣ ਦਾ ਇਹ ਸਾਰਾ ਆਪਣੇ ਜਿੱਦਾਂ ਬਾਹਰੋਂ ਬੰਦੇ ਆਉਂਦੇ ਸੀ, ਫਿਰ ਰਹਿਣ ਦੀ ਥੋੜੀ ਮੁਸ਼ਕਲ ਹੋ ਜਾਂਦੀ। ਹੁਣ ਇਹ ਵੀ ਆਪਾਂ ਬਹਿਣ ਖਲੋਣ ਲਈ ਬਣਾਇਆ, ਇਹ ਸਾਰੇ ਕਮਰੇ ਬਣਾਤੇ, ਉਹ ਪਰਲੇ ਬੰਨੇ ਡਰੈਕ ਰੂਮ ਬਣਾਤਾ ਵਾ, ਸਾਰਾ ਕੁਝ ਇਹ ਆਪਾਂ ਵਪਾਰ ਦਾ ਕਰਕੇ ਫਿਰ ਦੂਰੋਂ ਨੇੜੋਂ ਆਉਂਦੇ ਆ, ਫਿਰ ਰੁਕਣ ਦੀ ਕੋਈ ਤੰਗੀ ਨਾ ਹੋਵੇ, ਆਪਣੀ ਦੋ ਟਾਈਮ ਮੱਝ ਚੋਵੇ, ਤਿੰਨ ਟਾਈਮ ਤਸੱਲੀ ਕਰਕੇ ਫਿਰ ਲੈ ਕੇ ਜਾਵੇ।
ਹੂੰ। ਠੀਕ ਹੈ ਜੀ। ਲੈ ਵੀ ਐਡੀ ਸਹੂਲਤ ਮੈਂ ਤਾਂ ਬਾਈ ਇਹ ਪਹਿਲੀ ਵਾਰੀ ਵੇਖੀ ਹੈ ਵੀ ਜੇ ਕੋਈ ਬੰਦਾ ਪਸ਼ੂ ਖਰੀਦਣ ਵੀ ਆਉਂਦਾ ਹੋਵੇ, ਉਹਦੇ ਰਹਿਣ ਦਾ ਵੀ ਪੂਰਾ ਪ੍ਰਬੰਧ ਕੀਤਾ। ਬਾਈ ਕਹਿੰਦਾ ਭਾਵੇਂ ਤੁਸੀਂ ਦੋ ਦਿਨ ਧਾਰਾਂ ਕੱਢ ਕੇ ਦੇਖੋ ਮੱਝ ਦੀਆਂ, ਫੇਰ ਤਸੱਲੀ ਕਰਕੇ ਲੈ ਕੇ ਜਾਓ, ਹਨਾ?
ਪੂਰੀ ਤਸੱਲੀ ਕਰਕੇ ਜੋ ਦੱਸਾਂਗੇ ਉਹ ਹੋਊਗਾ।
ਠੀਕ ਹੈ ਜੀ।
ਹਾਂਜੀ ਬਾਈ ਜੀ।
ਤੇ ਬਾਕੀ ਬਾਈ ਦਾ ਆਪਦਾ ਵੀ ਕੰਮ ਬਹੁਤ ਸੋਹਣਾ ਤੇ ਬਾਈ ਨੇ ਸ਼ੈੱਡ ਵੀ ਬਹੁਤ ਸੋਹਣਾ ਤਿਆਰ ਕੀਤਾ। ਆਪਾਂ ਡਿਟੇਲ ਤੁਹਾਨੂੰ ਦੋਨਾਂ ਚੀਜ਼ਾਂ ਦੀ ਦੱਸੀ ਆ। ਬਾਈ ਜੀ ਵਪਾਰ ਵੀ ਕਰਦੇ ਆ, ਤੁਸੀਂ ਇੱਥੇ ਪਹੁੰਚ ਕੇ ਵੀ ਕੋਈ ਜਾਨਵਰ ਖਰੀਦਣਾ ਹੋਵੇ ਉਹ ਵੀ ਖਰੀਦ ਸਕਦੇ ਹੋ। ਤੇ ਸ਼ੈੱਡ ਦੀ ਡਿਟੇਲ ਵੀ ਆਪਾਂ ਤੁਹਾਨੂੰ ਦੱਸਤੀ ਹੈ ਵੀ ਕਿੰਨਾ ਕੁ ਖਰਚਾ ਆਇਆ ਸੀਗਾ ਸ਼ੈੱਡ ਬਣਾਉਣ ਤੇ। ਤੇ ਨੰਬਰ ਆਪਾਂ ਦੋਨੇ ਬਾਈਆਂ ਦਾ ਪਾ ਦਾਂਗੇ ਵਿੱਚ, ਜੇ ਕਿਸੇ ਨੇ ਸ਼ੈੱਡ ਬਣਵਾਉਣੇ ਹੋਣ ਉਹ ਵੀ ਬਣਵਾ ਸਕਦਾ, ਜੇ ਕਿਸੇ ਨੇ ਜਾਨਵਰ ਖਰੀਦਣੇ ਹੋਣ ਉਹ ਵੀ ਇੱਥੇ ਪਹੁੰਚ ਸਕਦਾ। ਤੇ ਸ਼ੈੱਡ ਦਾ ਬਾਈ ਆਪਾਂ ਖਰਚਾ ਦੱਸਤਾ ਸੀਗਾ ਵੀ ਕਿੰਨਾ ਕੁ ਆਉਂਦਾ, ਹਨਾ?
ਇਸ ਸ਼ੈੱਡ ਦਾ, ਇਸ ਜਿਵੇਂ ਇਹ ਬਣਿਆ ਹੋਇਆ ਸ਼ੈੱਡ ਬਾਈ, ਇਸ ਸ਼ੈੱਡ ਦਾ ਤਾਂ ਖਰਚਾ ਮੰਨ ਕੇ ਚਲੋ ਇੱਕ ਪੰਤਾਲੀ ਆਊਗਾ ਵੀ ਜਿਹਦੇ ਵਿੱਚ ਬਬਲ ਸ਼ੀਟ ਇਨਕਲੂਡ ਹੈਗੀ ਆ, ਠੀਕ ਆ, ਜਿਹਦੇ ਵਿੱਚ
ਹੂੰ। ਅੱਛਾ, ਬਬਲ ਸ਼ੀਟ ਇਨਕਲੂਡ ਹੈ ਜਿਹਦੇ ਵਿੱਚ। ਠੀਕ ਹੈ। ਤੇ ਸਕੁਅਰ ਫੁੱਟ ਦਾ ਦੱਸ ਦਿਓ ਬਾਈ ਇੱਕ ਵਾਰੀ।
ਸਕੁਅਰ ਫੁੱਟ ਬਾਈ ਹੁਣ ਇੱਕ ਸੌ ਪੈਂਤੀ ਚਾਲੀ ਰੁਪਏ ਦੇ ਸਕੁਅਰ ਫੁੱਟ ਢਲ ਜਾਂਦਾ, ਠੀਕ ਆ। ਪਰ ਇਹਦੇ ਨਾਲ ਨਾਲ ਆਪਾਂ ਹੁਣ ਜਿਵੇਂ ਜਾਪਾਨੀ ਚਾਦਰ ਵਾਲੇ ਆ ਗਏ ਸ਼ੈੱਡ ਤੇ ਰੂਫ ਵਾਲੇ ਆ ਗਏ, ਚਾਰ ਤਰ੍ਹਾਂ ਦੇ ਸ਼ੈੱਡ ਆਪਾਂ ਤਿਆਰ ਕਰਨ ਕਰਨ ਜਾ ਰਹੇ ਹਾਂ।
ਹੂੰ ਹੂੰ
ਚਾਰਾਂ ਤਰ੍ਹਾਂ ਦੇ, ਜੇ ਕਿਸੇ ਨੂੰ ਵੀ ਕਿਸੇ ਵੀ ਤਰ੍ਹਾਂ ਦਾ ਸ਼ੈੱਡ ਚਾਹੀਦਾ ਆਪਾਂ ਉਸ ਤਰ੍ਹਾਂ ਦੇ ਆਪਾਂ ਸ਼ੈੱਡ ਤਿਆਰ ਕਰਦੇ ਹਾਂ। ਜ਼ਰੂਰੀ ਨਹੀਂ ਇਕੱਲਾ ਬਾਂਸ ਦਾ,
ਠੀਕ ਹੈ।
ਠੀਕ ਆ।
ਤੇ ਤੁਹਾਡਾ ਨੰਬਰ ਤਾਂ ਆਪਾਂ ਦੇ ਹੀ ਦੇਵਾਂਗੇ ਵਿੱਚ, ਤੇ ਬਾਈ ਨਾਲ ਥੋੜੀ ਜਿਹੀ ਗੱਲ ਕਰਾ ਦਿਓ।
ਹਾਂਜੀ,
ਬਾਈ ਆਪਣਾ ਨੰਬਰ ਬੋਲ ਦਿਓ ਜੀ ਇੱਕ ਵਾਰੀ।
ਨੰਬਰ ਬਾਈ ਜੀ ਆਪਣਾ ਇਕਿਆਸੀ ਚਾਰ ਤਰੇਹਠ ਛੱਤੀ ਸੱਤ ਪੱਚੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ, ਪਿੰਡ ਦੁਲਚੀਪੁਰ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਥੱਲੇ ਤੋਂ ਇਹ ਵੇਖਣ ਨੂੰ ਬਾਂਸ ਵਾਲਾ ਲੱਗਦਾ ਵਾ, ਉੱਤੇ ਦਿਖਾ ਦਿਓ, ਉੱਤੇ ਲੈਂਟਰ ਹੀ ਆਏ, ਲੈਂਟਰ ਵਾਂਗੂ ਪੂਰਾ ਮਾਲ ਬਣਾਇਆ ਆਪਾਂ ਉੱਤੇ।
ਹੂੰ। ਅੱਛਾ, ਉੱਤੋਂ ਉੱਤੋਂ ਸੀਮੈਂਟ ਪਾਇਆ ਹੋਇਆ ਉੱਤੇ ਪੱਕਾ?
ਹਾਂ, ਉੱਤੇ ਲੈਂਟਰ ਵਾਲੀ ਛੱਤ ਹੀ ਬਣਾਈ ਹੋਈ ਆ।
ਲੈ।
ਸੀਮੈਂਟ ਪਾ ਕੇ ਪਹਿਲਾਂ ਥੱਲੇ ਸੀਮੈਂਟ ਪਾਇਆ, ਫੇਰ ਉੱਤੇ ਆਪਾਂ ਜਾਲੀ ਪਾਈ, ਇਹਦੇ ਜਾਲੀ ਪਾ ਕੇ ਫੇਰ ਇੰਚੀ ਇੰਚੀ ਉੱਤੇ ਸੀਮੈਂਟ ਮਸਾਲਾ ਲਾ ਕੇ ਪਾਇਆ, ਉੱਤੇ ਆਪਾਂ ਪਣਾ ਮਾਰਿਆ।
ਹੂੰ।
ਉੱਤੋਂ ਵੀ ਤੁਸੀਂ ਦਿਖਾ ਦਿਓ, ਉੱਤੋਂ ਪੂਰਾ ਲੈਂਟਰ ਤਰ੍ਹਾਂ ਹੀ ਆ, ਕੋਈ ਇਹ ਚਊਗਾ ਨਹੀਂ, ਕੋਈ ਇੱਥੇ ਘਾਹ ਨਹੀਂ ਉੱਗੂ ਉੱਤੇ।
ਬਾਈ ਫਿਰ ਤਾਂ ਇਹਦੀ ਲਾਈਫ ਵੀ ਪੂਰੀ ਹੋ ਗਈ ਹੈ ਨਾ, ਵੀ ਇਹ ਦੋਨੇ ਗੱਲਾਂ ਹੋ ਗਈਆਂ, ਨਾਲ ਤਾਂ ਠੰਡਾ ਰਹਿੰਦਾ, ਨਾਲੇ ਮਜ਼ਬੂਤੀ ਵੀ ਲੈਂਟਰ ਵਾਲੀ ਹੋ ਗਈ।
ਹਾਂ, ਮਜ਼ਬੂਤੀ। ਬਾਕੀ ਲਾਈਫ ਤਾਂ ਬੁੱਟਰ ਸਾਹਿਬ ਨੇ ਵੀ ਇਹ ਗੱਲ ਦੱਸੀ ਵੀ ਪੰਦਰਾਂ ਵੀਹ ਸਾਲ ਤਾਂ ਇਹਨੂੰ ਕੁਝ ਨਹੀਂ ਹੁੰਦਾ।
ਠੀਕ ਹੈ ਜੀ। ਤੋ ਬਾਈ ਨੇ ਆਪਾਂ ਨੂੰ ਆਹ ਗੱਲ ਵੀ ਦੱਸਤੀ, ਕਹਿੰਦੇ ਵੀ ਸ਼ੈੱਡ ਭਾਵੇਂ ਥੱਲੋਂ ਬਾਂਸ ਦਾ ਹੋਵੇ ਠੰਡਾ ਵੀ ਰਹਿੰਦਾ, ਤੇ ਉੱਤੇ ਇਹਦੇ ਸੀਮੈਂਟ ਪਾ ਕੇ ਲੈਂਟਰ ਵਰਗਾ ਕੰਮ ਹੀ ਕੀਤਾ ਹੋਇਆ, ਪੂਰਾ ਪੱਕਾ ਕੰਮ ਕੀਤਾ, ਤੇ ਆਪਾਂ ਤੁਹਾਨੂੰ ਤਾਂ ਤੋਂ ਵੀ ਸ਼ੈੱਡ ਦਿਖਾ ਦਾਂਗੇ।
ਹਾਂ ਹਾਂਜੀ, ਉੱਪਰ ਤੋਂ ਵੀ ਦਿਖਾ ਦੇ ਬਾਈ ਜੀ।
ਠੀਕ। ਹੁਣ ਆਪਾਂ ਉਸੇ ਸ਼ੈੱਡ ਦੀ ਛੱਤ ਦੇ ਉੱਤੇ ਫਿਰਦੇ ਹਾਂ ਜਿਹੜਾ ਬਾਂਸ ਦਾ ਸ਼ੈੱਡ ਆਪਾਂ ਤੁਹਾਨੂੰ ਥੱਲੇ ਦਿਖਾ ਕੇ ਆਏ ਹਾਂ।
ਕੋਈ ਨਹੀਂ ਫੇਰ ਬਣਾ ਲਾਂਗੇ
ਇੱਧਰ ਦੇਖ ਲਓ, ਪੂਰਾ ਐ ਪੱਧਰ ਕੰਮ ਕਰਿਆ ਵਾ।
ਆਹ ਦੇਖ ਲਓ, ਮਾਸਾ ਲਿਸ਼ਕ ਵੀ ਨਹੀਂ ਹੈਗੀ ਇਹਦੇ 'ਚ,
ਲਓ ਜੀ, ਇਹਦੇ ਉੱਤੇ ਆਪਾਂ ਹੁਣ ਕੀ ਗਾਰੰਟੀ ਦਈਏ ਤੁਹਾਨੂੰ ਬਾਈ? ਇਹ ਸੀਮੈਂਟ ਪਾਤਾ ਸਾਰਾ।
ਲੈਂਟਰ ਨਾਲ ਮਜ਼ਬੂਤ ਕੀਤਾ ਪਿਆ ਇਹ।
ਬਾਈ। ਥੋੜਾ ਜਿਹਾ ਲੋਹੇ ਜਿਵੇਂ ਮਾਲਕ ਦੀ ਵੀ ਹੁੰਦੀ ਆ, ਕਈ ਬੰਦੇ ਨਾ ਲੋਹਾ ਨਹੀਂ ਚੱਜ ਨਾਲ ਪਾਉਂਦੇ, ਕਿਰਸਾਂ ਕਰਦੇ ਆ, ਉਦੋਂ ਸ਼ੈੱਡ ਥੱਲੇ ਵੀ ਜਾ ਪੈਂਦੇ ਆ, ਉੱਥੇ ਜਾ ਕੇ ਮਿਸਤਰੀ 'ਚ ਕਸੂਰ ਕੱਢਦੇ ਆ ਬਾਈ।
ਹੂੰ ਹੂੰ ਹੂੰ
ਇਹ ਤੁਹਾਨੂੰ ਗੱਲ ਦੱਸ ਦਿੰਦੇ ਆਪਾਂ, ਅਸੀਂ ਇਸੇ ਕਰਕੇ ਸਮੇਤ ਲੋਹਾ ਕੀਤਾ ਬਾਈ ਵੀ ਆਹ ਵੇਟ ਚੱਕ ਸਕੇ, ਠੀਕ ਹੈ।
ਹੂੰ।
ਸ਼ੈੱਡ ਦੀ ਮਨਿਆਦ ਇਸੇ ਚੀਜ਼ ਪਾਣੀ
ਬਾਈ ਇਹਦੇ ਉੱਤੇ ਤਾਂ ਫਿਰ ਮਿੱਟੀ ਮੁੱਟੀ ਵਾਲਾ ਕੋਈ ਚੱਕਰ ਹੀ ਹੈ ਨਹੀਂ, ਹਨਾ?
ਇਹ ਮਿੱਟੀ ਵਾਲਾ ਕੋਈ ਨਹੀਂ,
ਬਾਈ। ਇਹ ਯਾਰ ਕੋਈ ਇਹਨੂੰ ਐ ਨਹੀਂ ਕਹਿ ਸਕਦਾ ਵੀ ਇਹ ਲੈਂਟਰ ਆ ਜਾਂ ਫਰਸ਼ ਲੱਗਿਆ ਟਾਇਲ ਦਾ ਕੀ ਆ, ਹਨਾ। ਇਹ ਬਹੁਤ ਸੋਹਣਾ ਪ੍ਰੋਜੈਕਟ ਤਿਆਰ ਹੋਇਆ ਜਾਂਦਾ ਜਦੋਂ ਉੱਤੇ ਸਾਰਾ ਹੋ ਜਾਂਦਾ,
ਹੂੰ।
ਇਹ ਤੇ ਆਪਣਾ ਜਿਹੜਾ ਇਹ ਹੈਗਾ ਨਾ ਲੈਂਟਰ ਨਾਲ ਵੀ ਮੇਰੇ ਹਿਸਾਬ ਨਾਲ ਵੱਧ ਹੋ ਗਿਆ ਨਾ ਮਟੀਰੀਅਲ।
ਠੀਕ ਹੈ ਜੀ।
ਮਟੀਰੀਅਲ ਤਾਂ ਬਹੁਤ ਬਹੁਤ ਜਾਂਦਾ।
ਜਿੱਦਾਂ ਲੈਂਟਰ 'ਚ ਇਹ ਪੰਜ ਛੇ ਇੰਚੀ ਐਡਾ ਹੋਊਗਾ ਚੌੜਾ, ਤੇ ਥੱਲੇ ਮਿੱਟੀ ਬਹੁਤ ਪਾਈ ਆਪਾਂ, ਉੱਤੇ ਫਿਰ ਦੋ ਦੋ ਇੰਚੀ ਆ ਲੈਂਟਰ ਚਾੜਿਆ ਇਹਦੇ ਤੇ।
ਹੂੰ।
ਦੋ ਇੰਚੀ ਇਹ ਚਾੜਤਾ ਹੈ।
ਹਾਂ, ਡੇਢ ਦੋ ਇੰਚੀ ਮਾਰ ਪਾਇਆ ਉੱਤੇ ਦੇ।
ਦੋ ਇੰਚੀ ਮਾਲ ਪਾਤਾ। ਪਰ ਬਾਈ ਇਹਦੇ ਚ ਕੀ ਆ, ਜਿਹੜਾ ਆਪਾਂ ਲੋਹਾ ਪਾਉਣੇ ਨਾ, ਬਸ ਲੋਹੇ ਦੀ ਮਜ਼ਬੂਤੀ ਹੈ, ਵਾਂਸ ਨੂੰ
ਠੀਕ ਹੈ ਜੀ।
ਹਾਂ ਲੋਹੇ, ਹਾਂ
ਕੁਛ ਨਹੀਂ ਹੁੰਦਾ, ਬਸ ਲੋਹੇ ਦੀ ਮਜ਼ਬੂਤੀ ਹੋਣੀ ਚਾਹੀਦੀ ਹੈ।
ਤੇ ਲਓ ਜੀ, ਆਪਾਂ ਤੁਹਾਨੂੰ ਸ਼ੈੱਡ ਥੱਲੋਂ ਵੀ ਦਿਖਾਤਾ, ਥੱਲੋਂ ਹੈਗਾ ਬਾਂਸ ਦਾ ਤੇ ਉੱਤੇ ਬਾਈ ਹੋਰਾਂ ਨੇ ਸੀਮੈਂਟ ਪਾ ਕੇ ਕੰਮ ਪੂਰਾ ਪੱਕਾ ਕਰਤਾ।
ਹਾਲੇ ਉੱਤੇ ਵੀ ਆਪਾਂ ਇਹਦੀ ਸ਼ੋਪ ਬਣਾਉਣੀ ਆ ਪਰਲੇ ਬੰਨੇ ਵੀ।
ਹੂੰ
ਇੱਥੇ ਵੀ ਬਾਈ ਕਹਿੰਦਾ ਆਪਾਂ ਹੋਰ ਕੰਮ ਕਰਨਾ ਹਜੇ।
ਹਾਂ,
ਤੇ ਸ਼ੈੱਡ ਤੁਹਾਨੂੰ ਕਿਵੇਂ ਲੱਗਿਆ ਕਮੈਂਟਾਂ 'ਚ ਜ਼ਰੂਰ ਦੱਸਿਓ। ਜੇ ਕਿਸੇ ਨੇ ਇਹੋ ਜਿਹੇ ਸ਼ੈੱਡ ਕਰਾਉਣੇ ਹੋਣ ਤਿਆਰ ਤਾਂ
ਉਹ ਆਪਣਾ ਠੇਕੇਦਾਰ ਵੀ ਆ ਗਿਆ, ਤਾਂ ਵੀ ਦੱਸ ਦਿਓ।
ਬਾਈ ਬਾਈ ਨੇ ਜਾਲੀ ਪਾ ਕੇ ਨਾ ਪੱਕਾ ਕੀਤਾ, ਇਹ ਬਾਈ ਨੇ ਜਾਲੀ ਪਾ ਕੇ ਪੱਕਾ ਕੀਤਾ।
ਬਾਈ ਨਾਲ ਸੰਪਰਕ ਕਰ ਲਿਓ।
ਨੂੰ ਜਾਲੀ ਦਾ ਰਿਜ਼ਲਟ ਪੁੱਛ ਬਾਈ, ਜਾਲੀ ਦਾ ਰਿਜ਼ਲਟ ਕੀ, ਰਿਜ਼ਲਟ ਕਿਵੇਂ ਤੁਸੀਂ ਪਾਇਆ ਇਹ? ਸਤਿ ਸ੍ਰੀ ਅਕਾਲ ਜੀ।
ਆਹ ਲਾ ਮੈਂ
ਆ ਮੈਂ ਲਾ ਕੇ ਬਾਈ ਦੱਸੀ ਇਹਨਾਂ ਨੂੰ ਵੀ ਤੁਸੀਂ ਕੱਲ ਕੰਮ ਜਿਹੜਾ ਕੀਤਾ, ਇਹ ਆਹ ਜਿਹੜਾ ਲੈਂਟਰ ਨੂੰ ਪੋਜੀਸ਼ਨ ਆਈ ਆ ਤੇ ਜਾਲੀ ਪਾਈ ਆ, ਉਹਦੇ ਬਾਰੇ ਨੌਲੇਜ ਲੈਣੀ ਹੈ ਮਾੜੀ ਜੀ।
ਸਤਿ ਸ੍ਰੀ ਅਕਾਲ। ਹਾਂਜੀ।
ਕਿਵੇਂ ਲੋਕ ਪੁੱਛਦੇ ਆ ਵੀ ਜਾਲੀ ਦਾ ਰਿਜ਼ਲਟ ਹੈ ਨਹੀਂ, ਤੁਸੀਂ ਪਕੜ ਵੇਖੀ ਹੈ ਜਾਲੀ ਦੀ?
ਅੱਛਾ, ਨਹੀਂ, ਜਾਲੀ ਦਾ ਰਿਜ਼ਲਟ ਤੇ ਇਦਾਂ ਵਾ ਵੀ ਜੇ ਵਿੱਚ ਪਹਿਲੋਂ ਅਸੀਂ ਮਸਾਲਾ ਇਦਾਂ ਪਾ ਕੇ ਨਾ ਫਿਰ ਉੱਤੇ ਜਾਲੀ ਵਸਾਈ ਆ।
ਹੂੰ ਸਾਰੇ ਤੇ ਗਿੱਲਾ ਕਰਕੇ ਮਸਾਲਾ ਪਾ ਕੇ
ਹਾਂ, ਗਿੱਲਾ ਕਰਕੇ ਪਾਇਆ, ਜਿਸ ਤਰ੍ਹਾਂ ਪਲਸਤਰ ਕਰਕੇ ਨਾ ਇਦਾਂ।
ਹੂੰ
ਮੁੜ ਕੇ ਫੇਰ ਉੱਤੇ ਅਸੀਂ ਇੰਚੀ ਇੰਚੀ ਫੇਰ ਮਾਲ ਪਾਇਆ, ਜਾਲੀ ਵਿਚਕਾਰ ਲਈ।
ਜਾਲੀ ਸੰਨ ਚ ਲੈ ਲਈ, ਜਾਲੀ ਦਾ ਰਿਜ਼ਲਟ
ਰਜਾ- ਜਾਲੀ ਤੇ ਇਦਾਂ ਵਾ ਵੀ ਹੁਣ ਜੇ ਰਿਜ਼ਲਟ ਤੇ ਵਧੀਆ ਰਹੂਗਾ ਮੇਰੇ ਹਿਸਾਬ ਨਾਲ ਤੇ ਪਾਟੂ ਨਾ ਇਹ।
ਪਾਟੂ ਗਣਾ, ਕਿਉਂਕਿ ਰੱਬ ਪਲਾਸਟਿਕ ਦੇ ਏਰੀਏ ਲੋਹਾ ਵੀ ਪਾਟ ਜਾਂਦਾ।
ਹਾਂ ਹਾਂ, ਪਲਾਸਟਿਕ ਦੀ ਜਾਲੀ ਸੀ, ਉਹ ਪਾਟੂ ਨਾ। ਤੇ ਇਦਾਂ ਕਰਕੇ ਜਿੱਥੇ ਵੀ ਜਾਲੀ ਲਾ ਗਈ ਉਹ ਪਾੜਦਾ ਨਹੀਂ ਹੁੰਦਾ ਵੈਸੇ ਕਿਤੇ।
ਆਹ ਜਾਲੀ ਆਵੇ ਲੱਗੀ ਹੈ ਬਈ ਇਧਰ, ਆਵੇ
ਹਾਂ
ਲਓ ਜੀ, ਆਹ ਜਿਹੜੀ ਜਾਲੀ ਹੈ, ਇਹ ਜਾਲੀ ਵੀ ਪਾਈ ਸੀ ਬਾਈਆਂ ਨੇ।
ਹਾਂ,
ਇਹਦਾ ਕਰਕੇ ਕੀ ਹੁੰਦਾ ਵੀ ਪਕੜ ਬਹੁਤ ਬਣ ਜਾਂਦੀ ਹੈ।
ਆ ਬਾਈ ਪਕੜ ਵਿਚਾਲੇ ਇਹ ਜਿਹੜੇ ਲੋਹੇ ਦੀ ਬਾਤ ਕਿਤੇ ਉਹ ਪਾਟ ਜਾਂਦੀ ਹੈ ਧੁੱਪ ਨਾਲ।
ਪਕੜ ਵਿਚਕਾਏ ਆਈ ਨਾ ਜਾਲੀ ਇਹ। ਹਾਂਜੀ, ਪਲਾਸਟਿਕ ਦੀ ਜਾਲੀ, ਕੱਪੜੇ ਵਰਗੀ ਜਾਲੀ।
ਤੇ ਪਲਾਸਟਿਕ ਦੀ ਜਾਲੀ ਪਾਉਂਦੇ ਆ। ਤੇ ਬਾਕੀ ਬਾਈ ਸ਼ੈੱਡ ਦਾ ਆਪਾਂ ਮਟੀਰੀਅਲ ਕੀ ਕੀ ਪਾਇਆ ਸੀ, ਇੱਕ ਵਾਰੀ ਮਟੀਰੀਅਲ ਐਕਸਪਲੇਨ ਕਰ ਦਿਓ ਸਾਰਾ।
ਮਟੀਰੀਅਲ ਐਕਸਪਲੇਨ ਕਰਦੇ ਆ ਆਪਾਂ। ਇਹਦੇ ਚ ਆਪਾਂ ਥੱਲੇ ਲੋਹਾ ਪਾਇਆ ਵਾ, ਲੋਹੇ ਤੇ ਰੰਗ ਕੀਤਾ ਵਿਆ ਕਰੀਮ ਕਲਰ ਦਾ ਆਪਣਾ ਜੋ ਦੇਖੀ ਜਾਂਦੇ ਆ।
ਹਾਂ, ਠੀਕ ਹੈ। ਹੂੰ ਹੂੰ
ਉਦੋਂ ਬਾਅਦ ਚ ਬਾਂਸ ਪਾੜਿਆ, ਬਾਂਸ ਡਬਲ ਡਾਇਮੰਡ ਕੱਟ ਦੀ ਡੱਬੀ ਤੇ ਕਾਨਾ, ਕਾਨੇ ਉੱਪਰ ਪੈਂਦੀ ਆ ਹੁਣ ਬਬਲ ਸ਼ੀਟ, ਪਰ ਇਹਦੇ ਵਿੱਚ ਬਬਲ ਸ਼ੀਟ ਹੈ ਨਹੀਂ।
ਹੂੰ
ਜੇ ਬਬਲ ਸ਼ੀਟ ਪਾਈ ਹੁੰਦੀ ਤੇ ਰਿਜ਼ਲਟ ਹੋਰ ਦਸ ਗੁਣਾ ਵੱਧ ਜਾਣਾ ਸੀ। ਉਦੋਂ ਉੱਪਰ ਇਹਦੇ ਮਿੱਟੀ ਪਾ ਕੇ ਪਲਾਸਟਰ ਕਰਿਆ ਹੋਇਆ ਸ਼ੈੱਡ, ਆਪਾਂ ਮਿੱਟੀ ਪਾ ਕੇ ਲਿਪਤਾ ਸੀ, ਉਦੋਂ ਬਾਅਦ ਟਾਈਮ ਇਹਨਾਂ ਦਾ ਹੋਣ ਲੱਗਿਆ ਪਲਾਸਟਰ ਕੀਤਾ ਹੋਇਆ।
ਠੀਕ ਹੈ। ਹੂੰ ਠੀਕ ਹੈ ਜੀ।
ਹਾਂਜੀ।
ਤੇ ਕਿਸੇ ਨੇ ਬਣਵਾਉਣੇ ਹੋਣ ਇਹੋ ਜਿਹੇ ਸ਼ੈੱਡ, ਬਾਈ ਨਾਲ ਕਰ ਲਿਓ ਸੰਪਰਕ, ਤੇ ਜੇ ਜਾਨਵਰ ਖਰੀਦਣੇ ਹੋਣ ਫਿਰ ਉਹ ਬਾਈ ਦੂਜਿਆਂ ਨਾਲ ਕਰ ਲਿਓ ਸੰਪਰਕ।
ਹਾਂਜੀ, ਤੇ ਇਹ ਆਪਣਾ ਠੇਕੇਦਾਰ ਜਿਹਨੇ ਸਾਰਾ ਸ਼ੈੱਡ ਥੱਲੇ ਤੋਂ ਪੂਰੀ ਰੀਹ ਨਾਲ ਆਪਾਂ ਨੂੰ ਬਣਾ ਕੇ ਦਿੱਤਾ ਵਾ।
ਆਪਾਂ ਦੋਨੇ ਬਾਈਆਂ ਦੇ ਤੁਹਾਨੂੰ ਨੰਬਰ ਪਾ ਦਾਂਗੇ। ਤੇ ਜਿਹੜਾ ਬਾਹਰਲਾ ਢਾਂਚਾ, ਜਿਵੇਂ ਉੱਤੇ ਜਿਵੇਂ ਆਹ ਕੰਮ ਕਰਵਾਇਆ, ਜੇ ਇਹ ਕੰਮ ਕਰਵਾਉਣਾ ਫਿਰ ਤੁਸੀਂ ਆਹ ਬਾਈਆਂ ਨਾਲ ਕਰ ਲਿਓ ਸੰਪਰਕ। ਤੇ ਆਪਾਂ ਇਸ ਟਾਈਮ ਖੜੇ ਸੀ ਪਿੰਡ ਦੁਲਚੀਪੁਰ ਦੇ ਵਿੱਚ, ਜ਼ਿਲ੍ਹਾ ਤਰਨਤਾਰਨ ਤੇ ਤਹਿਸੀਲ ਹੈਗੀ ਖਡੂਰ ਸਾਹਿਬ। ਤੇ ਐਸੇ ਦੇ ਨਾਲ ਆਪਾਂ ਵੀਡੀਓ ਦੀ ਸਮਾਪਤੀ ਕਰਦੇ ਹਾਂ। ਆਪਣੀ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ ਸਾਰਿਆਂ ਦਾ।